ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਦੋਸਤੋ, ਅੱਜ ਗੱਲ ਕਰਾਂਗੇ ਸੁਜਾਨਪੁਰ ਦੀ। ਸੁਜਾਨਪੁਰ ਦੇ ਲਾਗੇ ਇੱਕ ਪਿੰਡ ਪੈਂਦਾ ਮਿਰਜਾਪੁਰ, ਜਿੱਥੇ ਪੀਰ ਦੀ ਦਰਗਾਹ ਹੈਗੀ ਹੈ। ਹਾਈਵੇ ਦੇ ਉੱਪਰ ਪੀਰ ਦੀ ਦਰਗਾਹ ਹੈਗੀ ਹੈ, ਜਿੱਥੇ ਇੱਕ ਭੇਤ ਭਰਾਤਾ ਵਿੱਚ ਇੱਕ ਲਾਸ਼ ਮਿਲੀ ਹੈ। ਪਰ ਜੇ ਦੱਸ- ਦੱਸਿਆ ਜਾਂਦਾ ਕਿ ਇੱਥੋਂ ਦੇ ਸੇਵਕ ਹੈਗੇ ਆ, ਉਹਦੇ ਵੱਲੋਂ ਕਹਿਣਾ ਹੈ ਕਿ ਕੁਛ ਰਾਤ ਨੂੰ ਇੱਥੇ ਬੰਦੇ ਆ ਕੇ ਠਹਿਰੇ ਸੀ ਜਿਹੜੇ, ਤੇ ਜਦੋਂ ਸਵੇਰੇ ਜਾ ਕੇ ਉੱਠ ਕੇ ਦੇਖਿਆ ਵੀ ਸਵੇਰੇ ਇੱਥੇ ਇੱਕ ਲਾਸ਼ ਹੀ ਭੇਤ ਭਰਾਤਾ ਲਾਸ਼ ਪਈ ਦੀ ਸੀ। ਪਰ ਉਹਦੇ ਪਾਸੋਂ ਜਿਹੜੀ ਸੁਜਾਨਪੁਰ ਥਾਣੇ 'ਚ ਗਿਆ, ਪਰ ਉੱਥੇ ਜਿਹੜੇ ਐਸਐਚਓ ਜਿਹੜੀ ਹਰਪ੍ਰੀਤ ਕੌਰ ਉੱਥੇ ਪਹੁੰਚੇ ਆ, ਪਰ ਜੇ ਪੁਲਿਸ ਵੱਲੋਂ ਜਾਂਚ ਕੀਤੀ ਜਾਇਆ ਕਰਦੀ ਹੈ। ਪਰ ਚਲੋ ਗੱਲਬਾਤ ਕਰਦੇ ਆ ਐਸਐਚਓ ਹਰਪ੍ਰੀਤ ਕੌਰ ਨਾਲ, ਕੀ ਕਹਿਣਾ ਉਹਨਾਂ ਦਾ ਇਸ ਲਾਸ਼ ਨੂੰ ਲੈ ਕੇ। ਮੈਂ ਸ਼ਮੀ ਸਨੋਤਰਾ ਆਪਣੇ ਸਹਿਯੋਗੀ ਪੁਸ਼ਪਲਤਾ ਕੇ ਸਾਥ, HULCHAL PUNJAB DEE, Pathankot.
Ma'am, ਕੀ ਇਹ ਵਾਕਿਆ ਹੋਇਆ?
ਅ, ਸਾਨੂੰ ਨਾ ਇੱਥੇ ਸੋਹਣ ਲਾਲ ਬਾਬਾ ਜੀ ਹੈਗੇ ਲੱਖਦਾਤਾ ਦੀ ਦਰਗਾਹ ਤੇ ਮਾਧੋਪੁਰ ਰੋਡ ਤੇ, ਇਹਨਾਂ ਨੇ ਪ- ਪੁਲਿਸ ਨੂੰ ਇਤਲਾਹ ਦਿੱਤੀ ਕਿ ਇੱਕ ਡੈੱਡ ਬੋਡੀ ਹੈ ਜੀ, ਇਹ ਦਰਗਾਹ ਲਾਗੇ ਪਈ ਆ, ਤੇ ਅਸੀਂ ਉਸੇ ਟਾਈਮ ਮੌਕੇ ਤੇ ਪਹੁੰਚੇ ਹਾਂ ਤੇ ਅਸੀਂ ਇਹਦੀ ਛਾਨਬੀਨ ਕਰ ਰਹੇ ਹਾਂ ਕਿ ਇਹ ਡੈੱਡ ਬੋਡੀ ਜਿਹੜੀ ਕਿਸ ਵਿਅਕਤੀ ਦੀ ਆ ਤੇ ਇਹ ਮਤਲਬ ਕਿ ਕਿਸ ਅ, ਆਦਮੀ ਵੱਲੋਂ ਇਹਨੂੰ ਮਾਰਿਆ ਗਿਆ, ਤੇ ਇਸ ਦੇ ਅ, ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਜੀ।
ਪ੍ਰਾਥਮਿਕ ਜਾਂਚ ਵਿੱਚ ਕੀ ਨਜ਼ਰ ਆ ਰਿਹਾ, ਕਤਲ ਆ ਜਾਂ ਕੀ ਹੈ?
ਨਹੀਂ, ਹਜੇ ਐਸ ਸੱਚ ਕੁਛ ਸਾਡੀ ਫੋਰੈਂਸਿਕਸ ਟੀਮਸ ਆ ਚੁੱਕੀਆਂ ਨੇ, ਉਹ ਸਾਰਾ ਐਕਸਪਰਟਸ ਲੱਗੇ ਹੋਏ ਨੇ। ਇਹ ਪੂਰਾ ਮਤਲਬ ਕਿ ਸਾਡੀ ਜਦੋਂ ਪੋਸਟਮਾਰਟਮ ਵਗੈਰਾ ਹੋਊਗਾ, ਇਹ ਚੀਜ਼ਾਂ ਬਾਅਦ ਚੋਂ ਸਾਹਮਣੇ ਆਉਣਗੀਆਂ ਕਿ ਐਕਸੀਡੈਂਟਲ ਡੈਥ ਆ ਜਾਂ ਫਿਰ ਇਹ ਮਰਡਰ ਆ। ਫਿਲਹਾਲ ਜਿਹੜੀ ਸਾਡੀ ਅ, ਮੁੱਢਲੀ ਤਫਤੀਸ਼ ਆ, ਉਹ ਚੱਲ ਰਹੀ ਹੈ।
ਹਾਂ।
ਸੋਮਰਾਜ ਜੀ।
ਅੱਛਾ, ਜਿਹੜਾ ਤੁਹਾਡੇ ਮਿਰਜ਼ੇਪੁਰੇ ਹੋਇਆ, ਕੀ ਗੱਲ ਹੋਈ ਹੈ?
ਇਹ ਜੀ ਸਾਨੂੰ ਕੋਈ ਪਤਾ ਨਹੀਂ ਹੈ। ਇਹ ਸ਼ਾਮਾਂ ਨੂੰ ਸੱਤ ਵਜੇ ਆਏ ਨਾ, ਤੇ ਬਾਕੀ ਅਸੀਂ ਸਵੇਰੇ ਦੇਖਿਆ ਇਹਨਾਂ ਨੂੰ।
ਅੱਛਾ, ਕੀ ਲੱਗਦਾ ਕੀ ਚੱਕਰ ਹੈ?
ਹਾਂਜੀ, ਸਾਨੂੰ ਕੋਈ ਪਤਾ ਨਹੀਂ ਕੀ ਚੱਕਰ ਹੈ ਜੀ। ਅਸੀਂ ਤਾਂ ਆਪਣੇ ਦਰਬਾਰ ਦੀ ਸੇਵਾ ਜਿੱਦਾਂ।
ਕਿੰਨੇ ਜਣੇ ਆਏ ਸੀ ਇਹ?
ਇਹ ਆਪਣੇ ਦੋ ਲੜਕੇ ਸੀ, ਇੱਕ ਔਰਤ ਸੀ, ਦੋ ਬੱਚੇ ਸੀ, ਕੁੜੀ ਮੁੰਡਾ ਇਹਨਾਂ ਨਾਲ।
ਅੱਛਾ, ਤੇ ਸਵੇਰੇ ਇੱਕੋ ਹੀ ਮਿਲਿਆ ਬੰਦਾ ਇਹ?
ਹਾਂਜੀ। ਹਾਂ, ਜਿੱਲੇ ਸਵੇਰੇ ਅਸੀਂ ਬਾਹਰ ਆਏ ਹਾਂ, ਅਚਾਨਕ ਤਰ੍ਹਾਂ ਜਿੱਦਾਂ ਦਰਬਾਰ ਖੋਲ੍ਹਾ ਦੇਖਿਆ ਤੇ ਇਕੱਲਾ ਬੰਦਾ ਮਰਿਆ ਪਿਆ।